ਆਪਣੇ ਸਾਰੇ ਸਤਿਕਾਰਯੋਗ ਬਜ਼ੁਰਗ, ਵੱਡੇ, ਛੋਟੇ, ਭੈਣ ਭਾਈ, ਸੱਜਣ ਮਿੱਤਰ, ਜਿੱਥੋਂ ਜਿੱਥੋਂ ਵੀ ਤੁਸੀਂ Surjit Bajakhana YouTube channel ਨਾਲ ਜੁੜਦੇ ਹੋ, ਸਾਰਿਆਂ ਦਾ ਅਸੀਂ ਧੰਨਵਾਦ ਕਰਦੇ ਹਾਂ। ਤੇ ਬ੍ਰਿਸਬੇਨ ਮੌਸਮ ਦੀ ਅਪਡੇਟ ਤੁਹਾਨੂੰ ਸਾਂਝੀ ਕਰ ਰਹੇ ਹਾਂ, ਕਿਉਂਕਿ ਸਾਉਣ ਭਾਦੋਂ ਹੀ ਬਣਿਆ ਪਿਆ ਲਗਭਗ। ਕਾਫੀ ਦਿਨਾਂ ਤੋਂ ਮੀਂਹ ਹਟ ਜਾਂਦਾ, ਆ ਜਾਂਦਾ, ਤੇ ਕਈ ਜਗ੍ਹਾ ਤੇ ਫਲੱਡ ਵੀ ਆਏ ਆ। ਆ ਤੁਹਾਨੂੰ ਮੈਂ ਦਿਖਾਉਣਾ ਬ੍ਰਿਸਬੇਨ ਦੇ ਵੈਦਰ ਦਾ ਕੁਛ ਹਾਲ। ਇਹ ਕਾਫੀ ਦਿਨਾਂ ਤੋਂ ਇਹੀ ਕਿਣਮਿਣ ਇਹੀ ਕਿਣਮਿਣ ਚੱਲਦੀ ਆ ਰਹੀ ਆ ਤੇ ਪਤਾ ਨਹੀਂ ਅਜੇ ਕਿੰਨੇ ਕੁ ਦਿਨ ਚੱਲੂਗੀ, ਪਰ ਬਹੁਤਾ ਕੋਈ ਖਤਰੇ ਵਾਲੀ ਗੱਲ ਤਾਂ ਹੈ ਨਹੀਂ। ਪਰ ਦਰਖਤਾਂ ਵਾਸਤੇ ਕਿੰਨੇ ਹਰੇ ਭਰੇ ਦਰਖਤ ਆ ਤੇ ਕਿਵੇਂ ਤੁਹਾਨੂੰ ਚਿੜੀਆਂ ਦੀ ਚੀਂ ਚੀਂ ਦੀ ਆਵਾਜ਼ ਸੁਣਾਈ ਦਿੰਦੀ ਹੋ। ਜੁੜਿਆ ਕਰੋ ਆਪਣੇ ਚੈਨਲ ਨਾਲ ਵੱਧ ਤੋਂ ਵੱਧ, ਕਿਉਂਕਿ ਇਹ ਚੈਨਲ ਤੁਹਾਡੇ ਵਾਸਤੇ ਬਣਾਇਆ ਤੇ ਤੁਹਾਨੂੰ ਚੰਗੀਆਂ ਚੀਜ਼ਾਂ ਦਿਖਾਉਣ ਦੀ ਖਾਤਰ। ਸਾਰੇ ਪਾਸੇ ਮੀਂਹ ਮੀਂਹ ਚੱਲ ਰਿਹਾ, ਪਰ ਉਮੀਦ ਆ ਸ਼ਾਮ ਤੱਕ ਥੋੜ੍ਹਾ ਬਹੁਤਾ ਘੱਟ ਜਾਊਗਾ। ਪਰ ਜਿੱਥੇ ਵੀ ਹੋ ਸਾਰੇ ਕੋਸ਼ਿਸ਼ ਕਰਿਆ ਕਰੋ, ਖੁਸ਼ ਰਿਹਾ ਕਰੋ, ਚੜ੍ਹਦੀ ਕਲਾ 'ਚ ਰਿਹਾ ਕਰੋ। ਤੇ ਇੱਕ ਵਾਰ ਫੇਰ ਤੁਹਾਡਾ ਸਾਰਿਆਂ ਦਾ ਫੇਰ ਧੰਨਵਾਦ ਕਰਦੇ ਹਾਂ Surjit Bajakhana YouTube channel ਨਾਲ ਜੁੜਨ ਲਈ। ਧੰਨਵਾਦ ਸਾਰੇ, ਚੜ੍ਹਦੀ ਕਲਾ 'ਚ ਰਹੋ। ਧੰਨਵਾਦ ਫੇਰ।